ਸ੍ਰੀ ਕਾਲ ਜੀ ਸੋਨੂ ਡੈਰੀ ਫਾਰਮ ਏਜੰਸੀ ਵਿੱਚ ਤੁਹਾਡਾ ਸਵਾਗਤ ਹੈ ਜੀ ਸੋ ਕਿਸਾਨ ਵੀਰੋ ਤੁਹਾਨੂੰ ਦਿਖਾਣੇ ਅੱਜ ਜੋ ਕਿ ਪੰਜਾਬ ਬੰਦ ਦਾ ਨਾਲ ਵਜਾ ਸੀ ਕਿਸਾਨ ਮੇਰਾ ਵੱਲੋਂ 라이ਟ ਤਸਵੀਰਾਂ ਕਹਾਈ ਤੋਂ ਬਰਦੀ ਟੋਰ ਫਲਾਈਏ ਦੀਆਂ ਜਿਸ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਕਿਸਾਨਾਂ ਦੇ ਘਰਾਂ ਦੇ ਵਿੱਚ ਹੋਏ ਸ਼ਾਮਿਲ ਜੀ ਜਾਨ ਮਜ਼ਦੂਰ ਇਕਤਾ ਜਿੰਦਾਬਾਦ ਜਾਨ ਮਜ਼ਦੂਰ ਇਕਤਾ ਜਿੰਦਾਬਾਦ これは無理。 ਇਹ ਕੰਮ ਕਰਦੇ ਨੇ ਜਾਨਾ ਜਸਤਰਾਮ ਬਸੂ ਦਾ ਬਸੂ ਦਾ ਜਦੋਂ ਕਾਲ ਦੇ ਨੇ ਲੋਕਾਂ ਨੂੰ ਮਜਬੂਰ ਰ ਕਰ ਰਹੀ ਹੈ ਗਵਰਨਮੈਂਟ ਲੋਕਾਂ ਦਾ ਨਹੀਂ ਦਿਲ ਕਰਦਾ ਵੀ ਅਸੀਂ ਧਰਨਾ ਬੰਦਾਲ ਤੋਂ ਕਰੀਏ ਜਾਂ ਕੋ ਮੰਗਾ ਮੰਗ ਕੇ ਮੋਕਰ ਗਏ ਕੋ ਕੋ ਦੇਣਾ ਨਹੀਂ ਲੈਣਾ ਨਹੀਂ ਗੱਲਾਂ ਬਾਤਾਂ ਨਾਲ ਸਾਡਾ ਲੋਕਾਂ ਨੇ ਤਾਂ ਮਜਬੂਰ ਹੋ ਕੇ ਸੜਕਾਂ 'ਤੇ ਉਤਰਨਾ ਹੀ ਹੈ ਅੱਜ ਇੱਕ ਦਿਨ ਦਾ ਬੰਦ ਤੇ ਫਿਰ ਪਤਾ ਨਹੀਂ ਕਹਿ ਦਿੰਦਾ ਹੁਣ ਅਜੇ ਇਹੀ ਲੱਛਣ ਰਹੇ ਲੱਗਦਾ ਏ ਕਿ ਸਰਕਾਰ ਉੱਤੇ ਅਸਰ ਹੋਵੇਗਾ ਹਾਂ ਸਰ ਹੋਊਗਾ ਨਹੀਂ ਹੋਊਗਾ ਜੇ ਲੋਕਾਂ ਨੂੰ ਕਰਾਉਣਾ ਵੀ ਆਉਂਦਾ ਜੇ ਅਸਲ ਨਹੀਂ ਕਰੂੰਗੀ ਫੇ ਲੋਕ ਹੋਰ ਕੋਈ ਸਖਤ ਬਲ ਤੋਂ ਕਾਰਵਾਈ ਕਰੋਗੇ ਇਹ ਤਾਂ ਹੁਣ ਗਵਰਨਮੈਂਟ ਨੂੰ ਵੀ ਸੋਚਣਾ ਚਾਹੀਦਾ ਨਾ ਵੀ ਜਿਹੜੀਆਂ ਮੰਗਾਂ ਮੰਨੀਆਂ ਉਹਦਾ ਪੂਰੀਆਂ ਕਰੋ ਹੁਣ ਢੱਲੇਵਾਲ ਸਾਹਿਬ ਨੂੰ 35 ਦਿਨ ਹੋ ਗਏ ਮਨਵਾਤ ਤੇ ਬੈਠੇ ਨੇ ਕੋਈ ਗਿਆ ਉੱਤੇ ਸਰਕਾਰੀ ਨਮਾਇੰਦਕ ਅਸੀਂ ਤਾਂ ਕੰਨਪਲ ਜੁਹਨ ਨਹੀਂ ਸਰਕੇ ਵੀ ਉਹਨਾਂ ਨਾਲ ਗੱਲਬਾਤ ਕਰੀਏ ਜਾਂ ਕਰੀਏ ਲੋਕ ਤਾਂ ਸਹਿਯੋਗ ਦੇ ਰਹੇ ਪੂਰਾ ਸਾਨੂੰ ਜੇਕਰ ਐਮਐਸਕੇ ਜੇ ਪੂਰੀ ਹੁੰਦੀ ਹੈ ਮੰਗ ਕਿ ਆ ਕਿਸਾਨ ਦੀ ਜਿਹੜੀ ਹਾਲਤ ਸੁਧਰੇਗੀ ਉਸ ਦੇ ਨਾਲ ਬਿਲਕੁਲ ਸੁਧਰੂਗੀ ਜੀ ਜੀ ਬਿਲਕੁਲ ਸੁਧਰੂਗੀ ਕਿੱਥੇ ਦਾ ਕਿੱਥੇ ਉਹ ਸਾੜੀ ਕਣਕ ਦਾਤੇ 20 ਰੁਪਏ ਲੈ ਕੇ ਭਾਈ ਸਾਨੂੰ ਆਟਾ 40 ਰੁਪਏ ਨੂੰ ਮਿਲਦਾ ਜੇ ਅਸੀਂ ਮੁੱਲ ਲੈਣਾ 40 ਨੂੰ ਮਿਲਦਾ ਆਪਾਂ ਨੂੰ ਹਾਂ ਬਿਜਲੀ ਰਾਣੀ ਦਾ ਪੱਟੀ ਵਿੱਚ ਦੇ ਕਰੀ ਵੀ ਦਾਣਾ ਦਾ ਤੇ ਬਾਜ਼ਾਰ ਵਿੱਚ ਨੂੰ ਲੈਣੀ 120 ਨੂੰ ਮਿਲਦੀ ਉਹ ਸਾਨੂੰ ਉਹਦਾ ਗਵਰਨਮੈਂਟ ਨੇ ਸੋਚਣਾ ਚਾਹੀਦਾ ਨਾ ਸਾਨੂੰ ਇਹ ਰਜਾਤ ਮੈਂ ਰੱਜੇ ਮੈਨੂੰ ਕਾਹਨੂੰ ਰਜਾਉਂਦੇ ਕਹਾ ਠੀਕ ਹੈ ਕੀ ਕਹੂੰਗੇ ਜ਼ਰਾ ਹਾਂਜੀ ਡਲੇਵਾਲ ਸਾਹਿਬ ਨੂੰ ਤਕਰੀਬਨ 1 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਭੁਖੜਤਾਲ ਤੇ ਬੈਠੇ ਉਹਰੇ ਸਾਡੇ ਟੂਰ ਪਲੇਜਾਂ ਤੇ ਵੀ ਲੜੀਵਾਰ ਭੁਖੜਤਾਲ ਚੱਲ ਰਹੀ ਹੈ ਉਸ ਦੇ ਬਾਰੇ ਕੀ ਚਣਾ ਚਾਹੋਗੇ ਮੇਰੇ ਤੁਹਾਨੂੰ ਪਹਿਲਾਂ ਤਾਂ ਉਹ ਰੌਣ ਤੇ ਥੋੜਾ ਬਹੁਤ ਬਹੁਤ ਛੋੜੇ ਚੈਨਲ ਦਾ ਧੰਨਵਾਦ। ਦੂਜੀ ਗੱਲ ਲੋਕ ਸਾਨੂੰ ਬਹੁਤ ਸਯੋਗ ਦੇ ਰਹੇ। 20 ਦਸੰਬਰ ਤੇ ਪੰਜ-ਪੰਜ ਬੰਦੇ ਰੋਜ਼ ਭੁੱਖ ਹੜਤਾਲ ਤੇ ਬੈਠ ਰਹੇ। ਅਗਰ ਡੱਲੇਵਾਲ ਸਾਫ ਨੂੰ ਕੁਝ ਹੋ ਗਿਆ ਇਹ ਸਾਰੇ ਪੰਜਾਬ ਸੜਕਾਂ ਉਪਰਾਕ ਹੈ। ਲਾਜ ਜਨਾਨੀਆਂ, ਲਾਹ ਬੱਚਾ-ਬੱਚਾ ਇਹ ਮਰਨ ਮਰਤ ਤੇ ਬੈਠ ਜੂਗਾ। ਔਰ ਇਹਨਾਂ ਨੂੰ ਸੈਂਟਰਲ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਸਬਸ ਖਾਦੂ। ਦੋਈ ਗੱਲਾਂ ਮੋਦੀ ਸਰਕਾਰ ਦਾ ਤਾਂ ਜਿਹੜਾ ਅੜੀ ਰੁਪਈਆ ਰੁਪਈਆ ਹੈਗਾ ਹੀ ਹੈਗਾ ਇਹਨਾਂ ਨੇ ਗੁਰਪਰਬ ਵਾਲੇ ਦਿਨ ਜਿਹੜੇ ਕਾਲੇ ਕਾਨੂੰਨ ਰੱਦ ਕਰੇ ਤੇ ਹੁਣ ਇਹਨਾਂ ਨੇ ਉਹ ਖਰੜਾ ਸਟੇਟਾਂ ਨੂੰ ਭੇਜਤਾ ਦੁਬਾਰਾ ਟੇਡੇ ਢੰਗ ਨਾਲ ਉਹ ਦੁਬਾਰਾ ਕਾਨੂੰਨ ਲਾਉਣੇ ਨੂੰ ਫਿਰਦੇ ਦੋਈ ਗੱਲ ਹੈ ਜਿਹੜਾ ਮਤਲਬ ਕਾਨੂੰਨ ਲਾਗੂ ਹੋਣ ਤੇ ਪਹਿਲੇ ਮਤਲਬ ਉਹ ਜਿਹੜੇ ਕਾਲੇ ਕਾਨੂੰਨ ਹੈ ਇਹਨਾਂ ਨੇ ਜਿਹੜੀ ਐਸੋਂ ਜੀਰੀ ਤਿੰਨ ਤਿੰਨ ਚਾਰ ਚਾਰ ਚਾਓ 2-200 ਰੁਪਈਆ ਕੱਟ ਲਾ ਕੇ ਉਹ ਕਰੀਆ ਉਹਦੀਆਂ ਤੜੀਆਂ ਤਾਂ ਇਹ ਮਤਲਬ ਐਮਐਸਪੀ ਦਾ ਜਿਹੜਾ ਕਾਨੂੰਨ ਨਿਯਮ ਬਣਿਆ ਹੋਇਆ ਉਹਨਾਂ ਦੀਆਂ ਪਹਿਲੀ ਅੜਾਰਾਂ ਦੂਈ ਗੱਲ ਹੈ ਸਾਨੂੰ ਬਹੁਤ ਇਹ ਮਤਲਬ ਪਰੇਮਾਨ ਨਾਲ ਗੱਲ ਕਹਿਣੀ ਪੈ ਰਹੀ ਹੈ ਵੀ ਅਸੀਂ ਕੋਈ ਖੁਸ਼ੀ ਚ ਨਹੀਂ ਇਹ ਮਤਲਬ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਲੋਕਾਂ ਦੀ ਪਰੇਸ਼ਾਨੀ ਬਿਲਕੁਲ ਮੈਂ ਮੰਨਦਾ ਹੈ ਕਿ ਕਿਸੇ ਨੇ ਪੇਪਰ ਦੇਣਾ ਕਿਸੇ ਨੇ ਪੀਜੀਆਈ ਜਾਣਾ ਐਂਬੂਲੈਂਸ ਹੈ ਇਹ ਆ ਹੋਰ ਜ਼ਰੂਰੀ ਕੰਮ ਹੈ ਉਹਨਾਂ ਨੂੰ ਅਸੀਂ ਨਹੀਂ ਰੋਕਦੇ ਦੂਈ ਗੱਲ ਆ ਆਮ ਜਿਹੜਾ ਰੋਜ਼ ਦਾ ਜੀਵਨ ਹੈ ਉਹਦੇ ਚ ਵੀ ਦਿੱਕਤਾਂ ਆਉਂਦੀਆਂ ਪਰ ਉਹਦਾ ਕਾਰਨ ਹੈ ਇੱਕ ਲੋਕ ਕਹਿੰਦੇ ਵੀ ਇਹਨਾਂ ਨੂੰ ਆਮ ਪਬਲਿਕ ਨੂੰ ਹਰਾਸ ਕਰਕੇ ਆ ਕੀ ਫਾਇਦਾ ਪਰੇਸ਼ਾਨ ਕਰਕੇ ਇਹ ਕੋਈ ਸਾਡਾ ਸ਼ੌਂਕ ਨਹੀਂ ਇਹ ਮਜਬੂਰੀ ਬਿੱਤੇ ਨਿਕਲਿਆ ਹੋਇਆ ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜੇ ਕਿਸੇ ਬੰਦੇ ਦੀ ਪਰਿਵਾਰ ਬਿੱਤੇ ਬਾਹ ਮੱਡ ਹੋ ਜਾਵੇ ਰਾਤ ਨੂੰ ਕੋਈ ਡਰਮੀ ਰਾਹੀਂ ਰੁਕ ਰੌਂਦਾ ਫੇਰ ਉਹ ਰਾਤ ਨੂੰ ਸੁੱਤਾ ਆਰਾਮ ਨਾਲ ਨਹੀਂ ਸੌਂ ਸਕੂਗਾ ਰੌਲਾ ਪਾਊਗਾ ਨਾ ਤਾਂ ਪਰਿਵਾਰ ਦੇ ਮੈਂਬਰਾਂ ਨੂੰ ਬੁਢੇ ਬਜ਼ੁਰਗ ਨਿਆਣਿਆਂ ਨੂੰ ਸੌਣ ਦਊਗਾ ਨਾ ਉਹ ਮਤਲਬ ਪੜੋਸਿਆਂ ਨੂੰ ਸੌਣ ਦਊਗਾ ਇੱਕ ਨੇ ਹੁਣ ਸਾਨੂੰ ਪਰੇਸ਼ਾਨ ਰੋਟੀ ਰੋਜੀ ਗਰੀਬ ਦੀ ਅਮੀਰ ਦੀ ਸਾਰਿਆਂ ਦਾ ਰਜਗਾਰ ਖੋਇਆ ਜਾ ਰਿਹਾ ਜੇ ਮੰਡੀਕਰਨ ਖਤਮ ਹੋ ਗਿਆ ਟਰਾਂਸਪੋਰਟ ਵੀ ਖਤਮ ਹੋ ਜਾਣੀ ਆ ਆਰਟੀ ਵੀ ਖਤਮ ਹੋ ਜਾਣੀ ਆ ਲੇਬਰ ਵੀ ਖਤਮ ਹੋ ਜਾਣੀ ਆ ਕਿਸਾਨੀ ਵੀ ਖਤਮ ਹੋ ਜਾਣੀ ਆ ਜਿਹੜੇ ਮਤਲਬ ਇੱਕ ਸਾਥ ਤੇ ਰੇਟ ਪਰ ਕਣਕਾ ਮਿਲਦੀਆਂ ਇਹ ਕਾਰਪੋਰੇਟ ਘਰਾਣਿਆਂ ਦੇ ਅਧੀਨ ਆ ਜੂਂਗਾ ਇਹ ਮਤਲਬ ਕਿਲੋ ਕਿਲੋ 2 2 ਕਿਲੋ ਦੇ ਪੈਕਟਾਂ ਚ ਬੜੇ ਬੜੇ ਮੌਲਾ ਵਾਲੇ ਇਹ ਵੇਚੂਗੇ ਛੋਟੀਆਂ ਚੱਕੀਆਂ ਵੀ ਤਬਾਹ ਹੋ ਜੂਗੀਆਂ ਛੋਟੀਆਂ ਦੁਕਾਨਾਂ ਵੀ ਤਬਾਹ ਹੋ ਜੂਗੀਆਂ ਫੇਰ ਜਗਾਰੀ ਦਾ ਦਾਇੰਤ ਮਤਲਬ ਬਹੁਤ ਫੈਲ ਜੂਗਾ ਉਹਦੇ ਚ ਇਹ ਜਿਹੜੇ ਇਹਨਾਂ ਦੇ بڑے بڑے ਮੌਲ ਹੋਊਗੇ ਛੋਟੀਆਂ ਦੁਕਾਨਦਾਰਾਂ ਦੇ ਛੋਟੇ ਜ਼ਿਮੀਂਦਾਰਾਂ ਦੇ ਹਰ ਛੋਟੇ ਵਰਗ ਦੇ ਇਹਨਾਂ ਦੇ ਜਿਹੜੇ ਸੀਸੇ ਸਾਫ਼ ਕਰੂਗੇ ਧੰਨਵਾਦ ਠੀਕ ਹੈ ਥੈਂਕ ਯੂ ਹੋਰ ਬੈਰੀਵਾਲ ਸਾਹਿਬ 2000 ਨਾ ਨਹੀਂ ਲਾਓ ਭਾਜਪਾ ਸਰਕਾਰ ਮੁਰਦਾਬਾਜ ਭਾਜਪਾ ਸਰਕਾਰ ਮੁਰਦਾਬਾਜ ਜਲਵਾਰ ਹੋਤੀ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਕੁਮਤਮਨ ਸਰਕਾਰ ਮੁਰਦਾਬਾਦ ਕੁਮਤਮਨ ਸਰਕਾਰ ਮੁਰਦਾਬਾਦ ਬੀਜੇਪੀ ਸਰਕਾਰ ਮੁਰਦਾਬਾਦ ਬੀਜੇਪੀ ਸਰਕਾਰ ਮੁਰਦਾਬਾਦ ਨਰਿੰਦਰ ਮੋਦੀ ਮੁਰਦਾਬਾਦ ਨਰਿੰਦਰ ਮੋਦੀ ਕਿਸਾਨ ਰੋਟੀ ਮੁਰਦਾਬਾਦ ਕਿਸਾਨ ਰੋਟੀ ਕਹਣਾ ਨਰਿੰਦਰ ਮੋਦੀ ਕਿਸਾਨ ਰੋਟੀ ਨਰਿੰਦਰ ਮੋਦੀ ਕਿਸਾਨ ਰੋਟੀ ਤਾਕਤ ਬਦਲ ਦੋ ਤਾਜ ਬਦਲ ਦੋ ਬਈ ਮੁਰਦਾਬਾਦ ਰਾਜ ਬਦਲੋ

ਜਗ ਮਚਾਓ ਜਗ ਮਚਾਓ ਧਿਆਨ ਮਚਾਓ ਫਿਰ ਕਾਪਰਾਤੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਜੀਨਾ ਡੋਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਕਾਰ ਮਟੋ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਟੱਕੇ ਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਟਿੱਕਲ ਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਕਿਸਾਨਾਂ ਦੇ ਧਰਨੇ ਦੇ ਵਿੱਚ ਪਹੁੰਚਿਆ ਇੱਕ ਵੀਰ ਆਪਣੀ ਘੋੜੀ ਲੈ ਕੇ ਉਹਨੇ ਵੀ ਕੀਤਾ ਕਿਸਾਨਾਂ ਦੇ ਨਾਲ ਆ ਕੇ ਸਮਰਥਨ ਦਿੱਤਾ ਕਿ ਮੈਂ ਹਾਜ਼ਰੀ ਜ਼ਰੂਰ ਲਵਾਵਾਂਗਾ ਉਹ 15 ਕਿਲੋਮੀਟਰ ਦੀ ਦੂਰੀ ਤੋਂ ਘੋੜੀ ਤੇ ਚੜ ਕੇ ਆਇਆ ਸੀ ਦਾ ਹੱਕ ਨਹੀਂ ਚਾਹਤਾ ਯਾਰ ਸਤਾਮਲੇ ਵਾਲਾ ਤੇ ਅਸੀਂ ਇੰਦਲੇਗਾ ਸਾਹਿਬ ਸਾਡੇ ਕਰਕੇ ਬੈਠੇ ਨੇ ਅਸੀਂ ਵੀ ਇੱਕ ਕਿਸਾਨ ਆ ਗੂ ਸਾਡਾ ਹੱਕ ਬਣਦਾ ਵੀ ਅਸੀਂ ਜਿੰਨਾ ਵੀ ਇਕੱਠ ਹੋ ਸਕਦਾ ਅਸੀਂ ਉੱਥੇ ਪਹੁੰਚੀਏ ਕਿਉਂਕਿ ਸਾਡੇ ਮਨ ਦੇ ਵਿੱਚ ਆਇਆ ਵੀ ਘੋੜੀ ਲੈ ਕੇ ਸੰਘਰਸ਼ ਦੇ ਵਿੱਚ ਆਵੂ ਮਨ ਦੇ ਵਿੱਚ ਤਾਂ ਜੀ ਹੁਣ ਆਪਣੇ ਘੋੜੀ ਤਾਂ ਉਧਰ ਤਿੰਨ ਨਾ ਕਰੇ ਜੀ ਇਹਨੂੰ ਜਾਨੀ ਕਿ ਅਸੀਂ ਭਜਾਉਣ ਲੱਗੇ ਆ ਜੀ ਹੁਣ ਨਵੇਂ ਫੇਰੇ ਬਸ ਦਿਲ ਚ ਚਾਹਨਾ ਦੀ ਵੀ ਅੱਜ ਇਕੱਠ ਹੈ ਚਾਹੇ ਅਸੀਂ ਮਰਾਂਡੇ ਚਲੇ ਜਾਈਏ ਚਾਹੇ ਕਰਾਲੀ ਚਲੇ ਜਾਈਏ ਵੀ ਇੱਕ ਪਾਸੇ ਜ਼ਰੂਰ ਜਾਣਾ ਹੈ ਇਸ ਕਰਕੇ ਸਪੈਸ਼ਲ ਹਾਜ਼ਰੀ ਲਵਾਉਣੇ ਆਏ ਲੋਕਾਂ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਲੋਕਾਂ ਨੂੰ ਇਹ ਸਨੇਹਾ ਦੇਣਾ ਚਾਹੁੰਦੇ ਆ ਵੀ ਅੱਜ ਤੋਂ 5-7 ਸਾਲ ਤੱਕ ਵੀ ਮੰਨ ਲਓ ਤੁਸੀਂ ਹੁਣ ਮੈਂ ਛੋਟਾ ਇਹ ਜਾ ਕਹਿਣਾ ਨਹੀਂ ਚਾਹੁੰਦਾ ਵੀ ਕਿੱਕ ਮੰਨ ਲਓ ਕਲੌਨੀ ਦੀ ਵੋਟ ਹੋਇਆ ਕਰੂਗੀ ਅੱਜ ਦੇ ਬਾਅਦ ਪੰਜਾਬ 'ਚ ਮੰਨ ਲਓ ਭਾਈਚਾਰੇ ਦੇਖਣਾ ਕਹਿੰਦੇ ਆ ਸਿੱਖਾਂ ਦਾ ਰਾਜ ਜਾਂ ਤਾਂ ਉਹ ਆਜੂਗਾ ਜਾਂ ਫਿਰ ਆਪਣੇ ਇਹ ਭਈਆਂ ਦਾ ਰਾਜ ਆਜੂਗਾ ਠੀਕ ਨਹੀਂ ਠੀਕ ਸਮਰਥਨ ਅੱਜ ਮਿਲਿਆ ਹੈ ਕਿਸਾਨਾਂ ਵੱਲੋਂ ਜਿਹੜਾ ਅੱਜ ਦਾ ਇਹ ਪੰਤੀ ਕਾਲ ਦਿੱਤੀ ਗਈ ਸੀ ਪੰਜਾਬ ਦੇ ਇਹ ਜੀ ਆਪਣਾ ਦੇਖੋ ਜੀ ਬਹੁਤ ਜ਼ਿਆਦਾ ਆਪਣਾ ਇਕੱਠ ਹੋ ਵੀ ਦੋਏ ਪਾਸੇ ਸਾਰੇ ਵਿਰੋਧੀ ਧੂਲ ਪਲਾਜੇ ਤੇ ਵੀ ਸਾਡਾ ਉੱਤਰਾ ਜੀ ਇਰੇ ਪੰਜਾਬ ਤੋਂ ਦੇਰ ਤੱਕ ਕਰਾਲੀ ਚ ਸੌਣਾ ਜੀ ਮੈਂ ਐਂਡ ਲਾਈਟਾਂ ਤੇ ਬਹੁਤ ਸੋਹਣੀ ਜਾਨੀ ਕਿ ਇੱਥੇ ਸ਼ਾਂਤੀਪੂਰਬ ਚੱਲ ਰਿਹਾ ਕਿਸੇ ਨੂੰ ਤੰਗੀ ਨਹੀਂ ਦੇ ਰਹੀ ਐਂਬੂਲੈਂਸਾਂ ਲੰਘ ਰਹੀਆਂ 에어ਪੋਰਟ ਵਾਲੀ ਬੰਦੇ ਜਾ ਰਹੇ ਕਿਸੇ ਨੂੰ ਪ੍ਰੋਬਲਮ ਨਹੀਂ ਜੀ ਅਸੀਂ ਸਿਰਫ ਆਪਣਾ ਜਿਹੜਾ ਸਾਡਾ ਛੋਟਾ ਜਰਨਲ ਸਰਤਾਜ ਸਿੰਘ ਧੱਲਿਆਂ ਨੂੰ ਅੱਜ 35ਵਾਂ ਦਿਨ ਹੋ ਗਿਆ ਉਹਨਾਂ ਦੀ ਕਾਲ ਤੇ ਅਸੀਂ ਉਹਦਾ ਇਕੱਤਰ ਹੋਏ ਹਾਂ ਇਸ ਕਰਕੇ ਜੀ ਅਸੀਂ ਆਪਣਾ ਬੰਦ ਰਸਤਾ ਵੀ ਕਰਾਲੀ ਬੈਟਰੀ ਵੀ ਆਪਣਾ ਮੰਗਾ ਦੀ ਗੱਲ ਕਰੀਏ ਕਿਹੜੀਆਂ ਮੰਗਾ ਨੂੰ ਲੈ ਕੇ ਜਿਹੜਾ ਇਹ ਕੰਦ ਵੀ ਕਾਲ ਮੰਗ ਤੇ ਸਾਡੀ ਮੈਨਜੀ ਐਮਐਸਪੀ ਦੀ ਗਾਰੰਟੀ ਹੈ ਜੀ ਉਹ ਐਮਐਸਪੀ ਦੀ ਗਾਰੰਟੀ ਹਾਂ ਕਰਕੇ ਬਾਅਦ ਚ ਮੁੱਕਰ ਗਏ ਜੀ ਉਹ ਉਹਦੇ ਕਰਕੇ ਸਾਡਾ ਧਰਨਾ ਪ੍ਰਦਰਸ਼ਨ ਚੱਲ ਰਿਹਾ 35 ਦਿਨ ਤੇ ਜੀ ਪੁੱਡਾ ਜਰਨਲਜੀ ਆਪਣੇ ਭੁੱਖ ਹੜਤਾਲ ਤੇ ਬੈਠੇ ਲੱਗਦਾ ਹੈ ਕਿ ਇੱਕ ਦਿਨ ਤੇ ਬੰਦ ਨਾਲਾ ਸੋਹੀਆਂ ਮੰਗਾ ਦਾ ਜਿਹੜਾ ਪੂਰਤੀ ਹੋਏ ਕੀ ਮੰਗਾ ਮੰਨਣ ਤੇ ਇੱਕ ਇੱਕ ਦਿਨ ਨਾਲ ਤਾਂ ਵੈਸੇ ਹੈ ਜੀ ਥੋੜਾ ਜਿਹਾ ਸੰਘਤ ਦੇ ਵਿੱਚ ਉਤਸ਼ਾਹ ਆ ਜਾਂਦਾ ਜੀ ਨਹੀਂ ਵੇ ਜਦੋਂ ਇਹ ਠੰਡਾ ਹੋ ਜਾਊਗਾ ਤਾਂ ਉਹਦੇ ਕੜਕਾ ਜੀ ਇਹ 15 ਸੱਦਾ ਤਾਂ ਹੀ ਥੋੜਾ ਜਿਹਾ ਇਹ ਮੜਿਆ ਸਰਕਾਰ ਗਵਰਨਮੈਂਟ ਨੂੰ ਲੋਕਾਂ ਦੇਣੇ ਖਾਤਰ ਇੱਕ ਦਿਨ 15 ਸੱਦਾ ਲੋਕ ਕਹਿੰਦੇ ਆ ਕਿਸਾਨ ਬਾਰ ਬਾਰ ਰੋਡ ਜਮ ਕਰਕੇ ਬੈਠ ਜਾਂਦੇ ਸਾਨੂੰ ਬੜੀ ਪਰੇਸ਼ਾਨੀ ਆ ਵੀ ਕਿਸਾਨਾਂ ਨੂੰ ਇਸ ਦਾ ਕੋਈ ਬਦਲ ਲੱਭਣਾ ਚਾਹੀਦਾ ਕਿਸਾਨਾਂ ਦਾ ਦੇਖੋ ਜੀ ਦਿਮਾਗ ਤਾਂ ਖਰਾਬ ਨਹੀਂ ਜਿਹੜੇ ਜੀ ਇਦਾਂ ਬੈਠੂਗਾ ਜੀ ਜੇ ਕੋਈ ਕੋਈ ਪ੍ਰੋਬਲਮ ਹੈ ਤਾਂ ਆ ਕੇ ਅਸੀਂ ਹਰ ਵਾਰ ਬੈਠ ਰਹੇ ਜੀ। ਇਹ ਗਾੜੀ ਐਮਐਸਪੀ ਦੀ ਗਾਰੰਟੀ ਹੁਣ ਮੋਦੀ ਆ ਜੀ ਮੋਦੀ ਨਾਲ ਜੀ ਮੋਦੀ ਨੇ ਕੋਈ ਪਹਿਲੀਆਂ ਸਪੀਚਾਂ ਕੱਢ ਕੇ ਦੇਖੋ ਸਵਾਮੀਨਾਥਨ ਰਿਪੋਰਟ ਦੇ ਉੱਪਰ ਹੀ ਉਹਨਾਂ ਨੇ ਸਰਕਾਰ ਬਣਾਈ ਹੈ। ਸਵਾਮੀਨਾਥਨ ਰਿਪੋਰਟ ਲਾਗੂ ਕਰੂਗੇ ਸਮਾ ਸਵਾਮੀਨਾਥਨ ਰਿਪੋਰਟ ਲਾਗੂ ਕਰੂਗੇ। ਮੌਕੇ 'ਤੇ ਆ ਕੇ ਸਵਾਮੀਨਾਥਨ ਦੀ ਰਿਪੋਰਟ ਐਮਐਸਪੀ ਕੋਈ ਨਹੀਂ ਹੋਣਾ ਕੋਈ ਚੀਜ਼ ਦੀ ਗਾਰੰਟੀ। ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਤੁਹਾਨੂੰ ਸਹਿਯੋਗ ਦਿੱਤਾ ਜਾ? ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਡੇ ਆਪਣਾ ਜੀ ਇੱਥੇ ਬੈਠੇ ਜੀ ਕਰਮਚਾਰੀ ਵੀ ਨਾਲ ਹੀ ਸਾਡੇ ਕੋਈ ਉਹਨਾਂ ਨੂੰ ਸਾਨੂੰ ਤੰਗੀ ਨਹੀਂ ਸਾਨੂੰ ਕਿਹਾ ਜੀ ਤੁਸੀਂ ਸ਼ਾਂਤੀਪੁਰ ਵਿੱਚ ਜਾ ਕੇ ਬੈਠੋ ਕੋਈ ਪ੍ਰੋਬਲਮ ਨਹੀਂ ਜੀ ਛੜਕੜੀ ਜਿੱਥੇ ਬੰਦੀਆਂ ਪਹੁੰਚੀਆਂ ਆਏ ਸਾਡੇ ਜੀ ਮੇਨ ਪੁਜਾ ਇੱਥਾ ਜੀ ਸ਼ੇਰ-ਏ-ਪੰਜਾਬ ਜਿੱਥੇ ਬੰਦੀ ਹੈ ਜੀ ਸਾਡੇ ਏਰੀਆ ਦੇ ਬਾਕੀ ਇਲਾਕੇ ਦਾ ਬਾਕੀ ਇਲਾਕੇ ਦਾ ਸਹਿਯੋਗ ਬਹੁਤ ਹੈ ਜੀ ਬਾਕੀ ਸਾਡੇ ਨਾਲ ਜੀ ਮੁਲਾਜ਼ਮਾਂ ਦਾ ਬਹੁਤ ਸਾਡੇ ਨਾਲ ਪਿਆਰ ਹੈ ਜੀ ਸਾਡੇ ਨਾਲ ਪ੍ਰਸ਼ਾਸਨ ਦਾ ਦੁਕਾਨਦਾਰ ਦਾ ਦੁਕਾਨਦਾਰ ਦਾ ਗ੍ਰਾਹਕ ਹੈ ਜੀ ਕਾਫੀ ਕਟੀਆਂ ਦੇਖ ਰਹੇ ਸਵੇਰ ਦੀਆਂ ਕੱਟ ਵੀ ਰਏ ਤੁਸੀ ਕੱਟੇ ਹੀ ਜਣਗੇ ਐਂਬੂਲੈਂਸ ਹੈ ਜੀ ਆਪਣਾ ਪੀਜੇ ਦੀ ਓਪੀਟੀ ਦੀ ਪਰਚੀ ਜਿਹਦੇ ਕੋਲ ਮੈਮਰੀ ਦਵਾਈ ਲੈਣ ਜਾਂਦੇ ਉਹਨਾਂ ਨੂੰ ਵੀ ਕੱਟ ਰਹੇ ਆ ਜੀ ਤੇ 에어ਪੋਰਟ ਨੂੰ ਵੀ ਕੱਟ ਰਹੇ ਲੋਕਾਂ ਨਾਲ ਵੀ ਗੱਲਬਾਤ ਹੋਈ ਲੋਕ ਕੀ ਕਹਿ ਰਹੇ ਆ ਲੋਕ ਸਾਨੂੰ ਸਾਡੇ ਨਾਲ ਪੂਰਾ ਜੀ ਉਹ ਸਮਰਥਨ ਸ਼ੋਕ ਦੇ ਰਹੇ ਆ ਜੀ ਧੰਨਵਾਦ ਕੀ ਕਹਾਂ ਕਿ ਸਾਰਾ ਅੱਜ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲਦੇ ਆ ਕਿ ਉਹ ਜਾ